ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਆਪਣੀ ਘਰ ਦੀ ਵੈੜ ਤੇ ਆਪਾਂ ਵੇਚਣੀ ਆ। ਜਿਹੜੇ ਵੀ ਭਰਾ ਨੇ ਘਰੇ ਰੱਖਣੀ ਹੋਵੇ ਦੁੱਧ ਪੀਣ ਨੂੰ ਤੇ ਆਪਣੇ ਨਾਲ ਕਨੈਕਟ ਕਰ ਸਕਦਾ। ਤੇ ਪੂਰੀ ਠੰਡੀ ਸੀਲ ਆ ਤੇ ਤੀਜੇ ਸੂਏ ਆ, ਦੋ ਸੂਏ ਆਪਾਂ ਘਰੇ ਚੋਈ ਆ। ਤੇ ਕੋਈ ਚੋਈ ਜਾਵੇ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਤੇ ਨਾ ਹੀ ਇਹ ਕ੍ਰਾਸ ਹੈ, ਨਾ ਗਰਮੀ ਮੰਨੇ ਨਾ ਠੰਡ ਮੰਨੇ। ਤੇ ਦੁੱਧ ਵੀ ਇਹ ਬਹੁਤ ਵਧੀਆ ਦਿੰਦੀ ਆ, ਮੱਝਾਂ ਵਾਂਗੂ ਦੁੱਧ ਇਹਦਾ। ਤੇ ਫੈਂਟ ਬਹੁਤ ਆਉਂਦੀ ਆ, ਪੰਜ ਤੋਂ ਲੈ ਕੇ ਸੱਤ ਸੱਤ ਅੱਠ ਅੱਠ ਫੈਂਟ ਆਉਂਦੀ ਆ ਇਹਦੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬੈੜ, ਨਾਲੇ ਤੋਰ ਕੇ ਦਿਖਾਵਾਂਗੇ, ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਹਾਂਜੀ ਦੋਸਤੋ, ਇਹ ਬੈੜ ਜਰਸੀ ਕ੍ਰਾਸ ਹੈ ਤੇ ਇਹਦੇ ਬੱਚੇ ਬਹੁਤ ਸੋਹਣੇ ਪਾਉਂਦੀ ਆ। ਆਹ ਦੇਖੋ, ਇੱਕ ਇਹਦੀ ਬੱਸੀ ਉਹ ਬੈਠੀ ਆ। ਤੇ ਜਰਸੀ ਦੇ ਜਿਹੋ ਜਿਹਾ ਸੀਮਨ ਲਵਾ ਦਿੰਦੇ ਆਪਾਂ, ਉਹੋ ਜਿਹੇ ਬੱਚਾ ਪਾਉਂਦੀ ਆ। ਹੁਣ ਵੀ ਇਹਦੇ ਸਰਕਾਰੀ ਸੀਮਨ ਲੱਗਿਆ ਵਾ ਜਰਸੀ ਦਾ। ਤੇ ਇਹਦੇ ਦਿਨ ਜਿਹੜੇ ਪੂਰੇ ਹੋ ਚੁੱਕੇ ਆ ਤੇ ਪੰਜ ਛੇ ਦਿਨ ਇਹ ਉੱਪਰ ਲੈਂਦੀ ਹੈਗੀ ਆ। ਤੇ ਹੁਣ ਲਾਉਣਾ ਸਟਾਰਟ ਕਰਤਾ ਨੇ। ਠੰਡੀ ਸੀਲ ਆ ਪੂਰੀ, ਤੇ ਜਿਵੇਂ ਮਰਜ਼ੀ ਕੋਈ ਬੈਠਾ ਰਹੇ, ਤੇ ਨਾ ਸੜ ਮਾਰਦੀ ਇਹ ਤੇ ਨਾ ਹੀ ਨਿਆਣਾ ਪਾਉਣ ਦੀ ਲੋੜ ਹੈ। ਨਿਆਣੇ ਤੋਂ ਬਿਨਾਂ ਹੀ ਅਸੀਂ ਚੋਣੇ ਇਹਨੂੰ, ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਦਿੱਕਤ ਨਹੀਂ। ਜਿਹੜੇ ਵੀ ਭਰਾ ਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ, ਤੇ ਬਹੁਤ ਵਧੀਆ ਇਹ ਬੈੜ ਆ, ਤੀਜੇ ਸੂਏ ਆ। ਤੇ ਆਪਣਾ ਨੰਬਰ ਆ ਜਿਹੜਾ ਪਚਾਨਵੇਂ ਨੌ ਸੌ ਬਾਈ ਚੁਹੱਤਰ ਛੇ ਚੁਰਾਨਵੇਂ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਤੇ ਰਾਮ ਤਹਿਸੀਲ ਰਾਮਪੁਰਾ ਫੂਲ ਹੈ। ਤੇ ਤੋਰ ਕੇ ਦਿਖਾਉਣੇ ਆ ਤੁਹਾਨੂੰ, ਤੋਰ ਦੇ। ਪੂਰਾ ਲੰਮਾ ਸਮਾਂ ਦੁੱਧ ਪਿਆਉਂਦੀ ਆ ਤੇ ਡੇਢ ਮਹੀਨਾ ਪਹਿਲਾਂ ਇਹ ਛੱਡੀ ਆ ਸਿਰਫ। ਤੇ ਲੇਵਾ ਇਹ ਜ਼ਰੂਰ ਮੂਹਰ ਨੂੰ ਦਿਖਾਉਂਦੀ ਆ। ਤੇ ਹੁਣ ਲਾਉਣਾ ਸਟਾਰਟ ਕਰ ਲਿਆ ਨੇ, ਮੁੜ ਕਿਤੇ ਤੋਂ ਬੈਠਿਆ ਨਹੀਂ ਜਾਂਦਾ। ਲੇਵਾ ਬਹੁਤ ਵਧੀਆ ਬਣਾਉਂਦੀ ਆ ਤੇ ਦੁੱਧ ਵੀ ਬਹੁਤ ਵਧੀਆ ਦੁੱਧ ਆ, ਗਾੜਾ ਦੁੱਧ ਆ, ਤੇ ਤੇਰਾਂ ਚੌਦਾਂ ਕਿਲੋ ਨਾਰਮਲ ਖੁਰਾਕ ਤੇ ਦੁੱਧ ਦੇਈ ਜਾਂਦੀ ਆ। ਉੱਥੇ ਹੀ ਲੈ ਚੱਲ ਕਿੱਲੇ ਤੇ। ਵੇਲ ਬੂਲ ਬਹੁਤ ਵਧੀਆ, ਲੰਮੀ ਵੇਲ ਦੀ ਆ ਪੂਰੀ। ਬਾ ਇੱਥੇ ਬੰਦ। ਤੇ ਪੂਰੀ ਧਾਰ ਧੂਰ ਮੋਟੀ ਧਾਰ ਦੀ ਆ, ਦੇਖੋ। ਤੇ ਜਿਹੜੇ ਭਰਾ ਨੂੰ ਪਸੰਦ ਹੋਵੇ ਗਾਂ ਤੇ ਕਰਿਓ ਕਨੈਕਟ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਪਸ਼ੂ ਸੇਲ ਸੀਗਾ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।